ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਉਣੀਆਂ। ਇੱਕ ਬਿਲਕੁਲ ਹੁਣੇ ਸੂਈ ਆ ਤੇ ਇੱਕ ਆ ਮੀਣੀ ਮੱਝ ਗੱਭਣ ਤੁਹਾਨੂੰ ਵਿਖਾਉਣੀ ਆ। ਸੂਈ ਦੀ ਆਪਣੀ ਚਵਾਈ ਕਰਕੇ ਪਾਸ ਕਰਕੇ ਖੜੋ ਤੇ ਗੱਭਣ ਵੀ ਆਪਣੀ ਪਾਸ ਕਰਕੇ ਖੜੋ। ਦੋਵੇਂ ਮੱਝਾਂ ਪਾਸ ਹੀ ਹੋਣੀਆਂ, ਇਹ ਵੀ ਚਲੋ ਅਜੇ ਪਾਸ ਹੀ ਹੋਣੀ ਆ ਤੇ ਆਪਣੀ ਕੋਈ ਵੀਰ ਪਾਸ ਕਰਕੇ ਤੇ ਵੇਚ ਚਾ ਕੇ ਖੜੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ,
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ। ਤੇ ਪਹਿਲਾਂ ਤਾਜੀ ਸੂਈ ਝੋਟੀ ਵਿਖਾ ਦਈਏ।
ਭਾਈ ਆ ਸੂਈ ਕੋਈ ਸੂਈ ਸਵੇਰੇ ਸੱਤ ਵਜੇ ਸੂਈ, ਸਾਢੇ ਸੱਤ।
ਅੱਛਾ, ਤੇ ਸੂਆ ਇਹਦਾ?
ਹਾਂਜੀ, ਪਹਿਲਾ ਸੂਆ, ਚਾਰ ਦੰਦ ਕੱਟੀ ਜੀ।
ਅੱਛਾ, ਪਹਿਲਾ ਹੀ ਸੂਆ ਹੀ ਆ। ਠੀਕ ਹੈ,
ਉਧਰ ਦੀ ਝੋਟੀ ਭਾਈ ਦੇਸੀ ਝੋਟੀ ਨਹੀਂ ਹੈਗੀ, ਡਰਦੀ ਥੋੜਾ,
ਠੀਕ ਹੈ। ਬਾਕੀ ਸੋਹਣੀ ਝੋਟੀ ਆ, ਡਰਦੀ ਆ ਥੋੜਾ ਜਿਹਾ ਸਾਡੇ ਤੋਂ। ਉਧਰੋਂ ਦੀ ਲੈ ਜਾ, ਕੋਈ ਨਹੀਂ ਵੀਰ ਜੀ।
ਡਰਦੀ ਡਰਦੀ ਹੋਇਆ।
ਬਾਕੀ ਥੱਲਿਓਂ ਚੰਗੀ ਬਣੀ ਆ, ਪਹਿਲਾਂ ਦੇ ਹਿਸਾਬ ਨਾਲ ਥੱਲਿਓਂ ਚੰਗੀ।
ਉਹ ਮਨੀ ਮਾਰੋ ਉਹ ਕੈਮਰਾ। ਬਾਕੀ ਸੀਲ ਸਾਲ ਭਾਈ ਬੜੀ ਨਿਕਲੀ ਝੋਟੀ, ਠੰਡੀ ਠੰਡੀ ਬੜੀ ਨਿਕਲੀ ਆਪ।
ਠੀਕ ਹੈ। ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਇਧਰ ਏਦਾਂ ਬਹੁਤ ਸੀਲ ਨਿਕਲੀ ਝੋਟੀ ਦੇ, ਇਹਦੀ ਕੋਈ ਲੱਤਾਂ ਲੁੱਤਾਂ ਮਾਰ ਲੈਂਦੀ ਆ ਉਹ, ਠੰਡੀ ਧੀਰੀ ਆ।
ਠੀਕ ਹੈ, ਠੀਕ ਹੈ। ਮੇਨ ਵੱਧ ਇਹ ਵੀ ਹੁੰਦਾ, ਚਲੋ ਠੰਡੀ ਸੀਲ ਆ
ਹਾਂ ਬਈ ਪਲੀ ਪੁਲੀ ਹੁਣ ਬੜਾ ਸੂਈ ਆ ਇਹ।
ਤੇ ਉਤਰਾਂ ਲੈ ਭਾਵੇਂ ਤਾਜੀ ਸੂਈ ਆ, ਕੋਈ ਲੱਪੇ 'ਚ ਨਹੀਂ ਆ, ਜੰਮੀ ਭਲੀ ਪੂਰੀ ਆ ਜਿਹੜੀ। ਥੱਲੇ ਚੰਗੇ ਵੱਟ ਵੁੱਟ ਕੱਢ ਗਈ ਆ ਸਾਰੇ।
ਅਗਲੇ ਕਿੰਨੇ ਦਾ ਮੰਨਣਾ ਨਹੀਂ ਯਾਰ।
ਆਹ ਦੇਖ ਸਕਦੇ ਥੱਲੇ। ਬਾਕੀ ਥਣ ਜਿਹੜਾ ਪਹਿਲੇ ਸੂਏ ਦੇ ਹਿਸਾਬ ਨਾਲ ਚੰਗਾ ਤਿਆਰ ਕਰ ਗਈ।
ਭਾਈ ਥਣ ਬਹੁਤਾ ਹੀ ਤਿਆਰ ਕੀਤਾ ਦੇਖੋ, ਇਹ ਨਹੀਂ ਕੋਈ ਉਦਾਂ ਦੀ ਆ, ਛੜਕ ਲਿਆ, ਠੰਡੀ ਧੀਰੀ ਨਿਕਲੀ। ਬਹੁਤਾ ਖਲਾਓ, ਡਰਦੀ ਤੁਹਾਡੇ ਕੈਮਰੇ ਤੋਂ।
ਤੇ ਜਦੋਂ ਅਸੀਂ ਥੋੜਾ ਲਾਗੇ ਜਾਈਦਾ ਤਾਂ ਥੋੜਾ ਡਰ ਜਾਂਦੀ ਆ।
ਆਹੋ ਆਹੋ, ਬਸ ਉਦਾਂ ਨਹੀਂ ਨਿਕਲੀ ਝੋਟੀ, ਛੇ ਸਾਲ ਨਿਕਲੀ ਪੂਰੀ।
ਆਹ ਦੇਖ,
ਆਹੋ ਹਾਂ,
ਥਣ ਜਿਹੜਾ ਬੜਾ ਕਮਾਲ ਦਾ ਵਾ ਪਹਿਲੇ ਸੂਏ ਦੇ ਹਿਸਾਬ ਨਾਲ, ਤੇ ਉਤਰਾਂ ਵੀ ਜੰਮੀ ਪਲੀ ਚੰਗੀ। ਕਿੰਨਾ ਕੁ ਉਤਰਾਂ ਦੁੱਧ ਵੀਰ ਜੀ ਪਹਿਲੇ ਸੂਏ ਕਰ?
ਦੁੱਧ ਵਿੱਚ ਝੋਟੀ ਦਾ ਜਿੰਨਾ ਕੋਲ ਲਿਆਂਦੀ ਝੋਟੇ ਦਾ ਵਾਲ ਚੰਗਾ ਲੱਗਦਾ।
ਹਾਂਜੀ, ਠੀਕ ਆ।
ਝੋਟੀ ਉਧਰੋਂ ਆਈ ਵੇਖੇ ਦੇ ਨਾਲ ਮੱਝ ਦੇ। ਹਾਂ ਹਲਾ ਦੇਖੋ
ਕਿੰਨਾ ਕੁ ਭਰ ਜੂਗੀ ਦੁੱਧ ਫਿਰ ਵੀ ਇਹ?
ਦੁੱਧ ਭਾਈ ਜੇ ਸੇਵਾ ਚੰਗੀ ਹੋਈ ਹੁੰਦਾ ਤਾਂ ਪਤਾ ਇਹ ਥਣ ਵੇਖਣ ਵਾਲੀ ਗੱਲ ਆ।
ਹਾਂਜੀ,
ਤੇ ਸੇਵਾ ਚੰਗੀ ਹੋਈ ਤੇਰਾਂ ਬਾਰਾਂ ਤੇਰਾਂ ਕਿਲੋ ਝੋਟੀ ਦੁੱਧ ਚਵਾਊਗੀ, ਕੱਦ ਵਜਣ ਵਾਲੀ ਆ, ਸੋਹਣੀ ਆ, ਬਾਕੀ ਯਾਦਗਾਰ ਆ, ਬਰੀਡ ਬਰੂਡ ਚੰਗੀ ਆ।
ਮੁੱਲ ਫਿਰ ਇਹਦਾ
ਮੁੱਲ ਭਾਈ ਮੈਂ ਲੱਖ ਪਾਇਆ ਕਰਦਾ ਜਿਹਦਾ
ਤੇ ਵਿੱਚ ਮਾਨਤਾ ਨਾ
ਮਾਨ ਤਾਂ ਤੁਸੀਂ ਦੱਸ ਦਿਓ ਹੁਣ
ਛੱਡ ਦਈਏ ਦੋ ਤਿੰਨ ਹਜ਼ਾਰ।
ਭਾਈ। ਦੋ ਤਿੰਨ ਹੀ ਛੱਡਣਾ ਵਾ, ਪੂਰਾ ਪੰਜ ਹਜ਼ਾਰ ਝੋਟੀ ਛੱਡਣਾ ਜੇ, ਪਚਾਨਵੇਂ ਹਜ਼ਾਰ ਦੀ ਝੋਟੀ ਹਾਂ ਨਾ ਆਪਾਂ ਦੇਣੀ ਜੇ।
ਅੱਛਾ, ਠੀਕ ਆ।
ਤੇ ਬਾਕੀ ਵੀਰ ਭਰਾ ਫੋਨ ਲਾਓ, ਕੱਟੀ ਦਿੱਤੀ ਏ।
ਮਗਰ ਵੀ ਕੱਟੀ ਆ ਗਈ ਆ ਤੇ ਮਗਰ ਵੀ ਕੱਟੀ ਚੰਗੀ ਹੈ।
ਹਾਂ, ਕੋਈ ਵੀਰ ਭਰਾ ਫੋਨ ਲਾਵੇ, ਮਾਨ ਤਾਂ ਆਪਾਂ ਕਰ ਦਾਂਗੇ। ਸੂਈ ਆ, ਬਾਕੀ ਝੋਟੀ ਸੀਲ ਆ, ਇਦਾਂ ਦੀ ਝੋਟੀ ਨਹੀਂ ਹੈਗੀ ਜਾਂ ਆਪਣੀ ਲੱਤਾਂ ਲੁੱਤਾਂ ਮਾਰ ਲਈ, ਠੰਡੀ ਧੀਰੀ ਆ।
ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ। ਇਹ ਆ ਵੀ ਚਲੋ ਜਿੰਨੇ ਘਰੇ ਰੱਖਣੀ ਆ, ਘਰ ਗਾਂ ਵੀ ਚਾਰ ਸੌ ਵਿੱਚ ਚੋਣ ਨੂੰ ਚੰਗੀ ਆ।
ਹਾਂ, ਠੰਡੀ ਥੋੜੀ ਆ, ਠੰਡੀ ਥੋੜੀ ਨਿਕਲੀ ਇਹਦਾ। ਹਾਂ, ਇਹ ਨਹੀਂ ਕੋਈ ਛੱਡਣੇ ਉਦਾਂ ਨਾਲ ਉਹ।
ਠੀਕ ਹੈ, ਠੀਕ ਆ।
ਬਾਕੀ ਚਲੋ ਸੋਹਣੀ ਝੋਟੀ ਤਿਆਰ ਹੋਈ ਹੈ, ਬਾਕੀ ਆਪਣੀ ਸਮਝਣਾ ਵੇਖੋ। ਤੇ ਆਹ ਜਿਹੜੀ ਗੱਭਣ ਮੱਝ ਆ।
ਇਹ ਮਿਣੀ ਜੇ।
ਅੱਛਾ।
ਇਹ ਭਾਜੀ ਘਰ ਵਾਲਿਆਂ ਦੇ ਵੀਹ ਦਿਨ ਖੜਦੀ, ਪਰ ਆਪਾਂ ਮਹੀਨਾ ਕਰਕੇ ਦਵਾਂਗੇ।
ਅੱਛਾ।
ਇਹਦੀ ਭਾਜੀ ਛੱਡ ਦੋ, ਇਹ ਨਾ ਸਿਰਫ ਸਾਂਭਣ ਵਾਲੀ ਆ ਮੱਝ ਹੁਣ।
ਅੱਛਾ।
ਸਾਂਭੇ ਗਈ। ਵੇਖੋ, ਮਾਰੋ ਚੱਡਾ ਕੈਮਰਾ ਕੁਮਰਾ, ਕਿਤੇ ਚਵਾ ਲੱਗਾ ਜੇ ਕਿਤੇ ਏਡਾ ਇਹਨਾਂ ਕਹਿ ਹੁੰਦੇ ਨੇ ਭਾਜੀ।
ਥਣ ਥਣ ਓਕੇ ਜੇ ਸਾਰੇ?
ਥਾਣਾ ਦੇ ਕੋਈ ਪਿੱਛੇ ਦੀ ਤੱਕ ਕਰਦੀ ਮੇਰੀ, ਥਾਣਾ ਦੀ ਪਿੱਛੇ ਦੀ।
ਠੀਕ ਆ।
ਦੁੱਧ ਪਰਾਂ ਦੇ ਭਾਵੇਂ ਦੁੱਧ ਉਹਨੇ ਬਾਰਾਂ ਤੇਰਾਂ ਕਿਲੋ ਚਵਾਉਂਦੀ ਜੀ, ਬਾਰਾਂ ਕਿਲੋ ਇਹ।
ਦੁੱਧ ਬਾਰਾਂ ਲੀਟਰ ਦੇ ਲਾਗੇ ਕਹਿੰਦੇ ਇਹ ਵੀ ਚਵਾ ਦਿੰਦੀ।
ਤੇ ਭਾਈ ਉਹ ਸਾਹਮਣੇ ਪਣੀ ਆ, ਮਹੀਨੇ ਤੋਂ ਭਾਈ ਦੋ ਚਾਰ ਦਿਨ ਵੱਧ ਵੀ ਖੜ ਸਕਦੀ ਏ। ਸਾਹਮਣੇ ਪਣੀ ਦਾ ਸਾਹਮਣੇ ਨੂੰ ਤਾਂ ਗਾਂ ਦਵਾਈ ਦੂਰੀ ਆਉਣੀ, ਤੁਹਾਨੂੰ ਪਤਾ ਤਿਆਰ ਹੀ ਹੁੰਦੇ।
ਮਹੀਨੇ ਤੋਂ ਕਹਿੰਦੇ ਦਿਨ ਬਾਹਰ ਵੀ ਖੱਟ ਸਕਦੀ ਹੈ, ਕੋਈ ਵੀਰ ਆਪਣੀ ਵੇਖ ਕੇ ਖੜੇ ਚੈੱਕ ਕਰਵਾ ਲੇ।
ਹਾਂ, ਲੈ ਗਾਂ ਤੁਹਾਨੂੰ ਪਤਾ ਗਾਂ ਫਿਰ ਤੋਂ ਬਦਲ ਜਾਣੇ ਆ, ਤੇ ਗਾਂ ਤਿਆਰ ਹੋ ਗਈ ਮੱਝ, ਆਪੀਆਂ ਦੀ ਮੱਝ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹ ਭਾਈ ਇਹਦਾ ਸੁਣੀ ਹੈ ਦਵਾਈ ਦੂੜੀ ਦੇ ਲਾਗੇ ਜਾ ਕੇ ਮੰਨ ਲਓ ਹਨਾ।
ਹਾਂਜੀ। ਕਿੰਨੇ ਦੀ ਦਈਏ ਫਿਰ ਇਹ?
ਇਹ ਵੀ ਜੀ ਜੇ ਤੇ ਮਤਲਬ ਹੁਣ ਉਧਰ ਦੀਵਾਲੀ ਦੂਲੀ ਆਈ ਨਹੀਂ, ਉਧਰ ਮੱਝ ਨੇ ਤਿਆਰ ਹੋ ਜਾਣੇ, ਖਾ ਗਈ ਦੋ ਤੋੜੀ ਚੋਖਰ ਦੇ ਤੇ ਮੱਝ ਭਰਪੂਰ ਚੰਗੀ ਗਈ ਥਾਂ ਚੱਲੇ ਦੀ, ਤੇ ਮਹੀਂ ਤੇ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਦੀ।
ਹਾਂਜੀ। ਹਾਂਜੀ।
ਹੁਣ ਆਪਾਂ ਦੇ ਦਈਏ, ਹਾਂ, ਸੱਠ ਹਜ਼ਾਰ ਦੇ ਦਈਏ।
ਸੱਠ ਦੀ ਕਿ ਕਰਦੀ ਉਹਨੇ ਕਿ ਛੋਟ ਛਾੜ?
ਹਾਂ, ਹਜ਼ਾਰ ਰੁਪਏ ਭਾਈ ਛੱਡਾਂਗੇ, ਉਨਾਹਠ ਹਜ਼ਾਰ ਦੀ ਦੇਵਾਂਗੇ ਆਪਾਂ।
ਅੱਛਾ।
ਹਾਂ ਹਾਂ, ਨਾ ਉਨਾਹਠ ਹਜ਼ਾਰ ਦੀ।
ਠੀਕ ਆ।
ਹਾਂ, ਆਪਣੇ ਪਾ- ਮੇਰੀ ਭਾਜੀ ਕਿਸੇ ਘਰ ਆਉਣਾ ਨਹੀਂ ਜਾਊ ਨਾ, ਗੱਡੀ ਤੋਂ ਲਾਹ ਕੇ ਟਿੱਪ ਕੇ ਥਾਣਾ ਦੀ ਫਾਲਤੂ ਗੱਡੀ ਲਾਦੇ ਫਿਰ।
ਤੇ ਬਾਕੀ ਚਲੋ ਕੋਈ ਤਸੱਲੀ ਤੁਹਾਡੇ ਘਰੋਂ ਪਾਸ ਕਰਕੇ ਨਾ। ਹਾਂਜੀ। ਅੱਛਾ। ਠੀਕ ਹੈ ਜੀ।
ਇੰਨੀ ਗਰੰਟੀ ਆਪਣੀ ਫੁੱਲ, ਪਿੱਛੇ ਤੱਕ ਦੀ ਗਰੰਟੀ ਸੂੰਦੇ ਤੱਕ।
ਠੀਕ ਹੈ ਜੀ।
ਹਾਂ, ਬਾਕੀ ਉਹ ਸੂਈ ਆਪਣੀ ਪਾਸ ਕਰਕੇ ਬੱਚਾ ਲਾ ਕੇ ਆਪਣੀ ਪਾਸ ਕਰਕੇ ਉਹਨਾਂ ਨੂੰ।
ਤੇ ਬਾਕੀ ਚਲੋ ਉਹ ਆਪਣੀ ਪਾਸ ਕਰਕੇ ਖੜੋ ਤੇ ਇਹ ਵੀ ਆਪਣੀ ਪਾਸ ਕਰਕੇ ਖੜੋ ਜੀ।